ਸਰਬਾਨਾਮ ਦੱਸ ਕੇ ਇੱਕ ਜਹਾਂਗੀਰ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਹੈ ਇੱਕ ਰੋਟੋਵਾ ਦਾ ਆ ਵੀ ਸੁਣਦੇ ਨਾਮ ਅਮਰੀਕ ਸਿੰਘ ਸਰਪੰਚ ਪਿੰਡ ਜਹਾਂਗੀਰ ਜਹਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣ ਨਹੀਂ ਚਾਹੀਦਾ ਘਰ ਚ ਬੜੀਆਂ ਗੱਲਾਂ ਬਤਾਂ ਹੋ ਜਾਂਦੀਆਂ ਰੰਜਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਫਰਾਈ ਨਵੇਂ ਬੜਿਆ ਕਰਵਾਇਆ ਇਹਦਾ ਸੁਖਦੇਵ ਸਿੰਘ ਲਹਿਗ ਸਿੰਘ ਨੂੰ ਬੜੀ ਅਰ ਸਮਝਾਇਆ ਜੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਬਾਰੇ ਕੀ ਆਇਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਬੜੀ ਘਟਨਾ ਰੋਣ ਜਾਂਨ ਦਿੱਤਾ ਵਾ ਇਕ ਕਲਾ ਕਲਾ ਬੱਚਾ ਹੀ ਉਹਨਾਂ ਦਾ ਤੇ ਅਈ ਦੇ ਬਹੁਤ ਦੁਖਦਾਈ ਘਟਨਾ ਸਵੇਰੇ ਸਾਨੂੰ ਪਤਾ ਲੱਗਾ ਉਹਨ ਤੇ ਮੌਕੇ ਦੇ ਵਿਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਦਾ ਛੋਟਾ ਬੱਚਾ ਹੀ ਹੈ ਹਾਈਟ ਛੋਟੀ ਹੈ ਦੀ ਕੋਈ ਰੰਜਿਸ਼ ਨਹੀਂ ਬੜੀਆ ਸਮਝਾਇਆ ਹੀ ਨਗ ਸਿੰਘ ਨੂੰ ਕਿ ਕੰਮ ਨਹੀਂ ਕਰਨਾ ਪਰ ਉਹ ਕੀ ਪਤਾ ਉਹ ਤੇ ਕੀ ਮਨਜ ਚੱਲਦਾ ਹੀ ਵੀ ਮੈਂ ਕਦੋਂ ਵੈਰ ਲੈਣਾ ਕੀ ਹੈ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਜਾਂ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਵੀ ਢੇਡਪਾ ਕਰਦਾ ਜੀ ਕੋਈ ਨ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਆ ਵਾਪਸ ਸਾਕਾ ਬਰਾਦਰੀ ਕੋਈ ਨਹੀਂ ਆਉਦਾ ਪਿੰਡ ਜੀ ਰਹਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਆ ਕਹਿੰਦੇ ਨੇ ਵੀ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਸਾਰਾ ਪਰਿਵਾਰ ਆਉਂਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ ਆ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵਾ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਅਸੀਂ ਤਾਂ ਤੁਹਾਡੇ ਸਾਰੇ ਕਹਿਣ ਦੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਐਸੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੈਗਾ ਸੱਚਾ ਠੀਕ ਹੈ ਕੀ ਗੱਲਬਾਤ ਕੀ ਹੋਈ ਆ ਜਾਨੀ ਜਾਂ ਜੀ ਸਾਨੂੰ ਸਵੇਰ ਨੂੰ ਪਤਾ ਲੱਗਾ ਵਾ ਕਿ ਬਲਕੀਸ਼ ਸਿੰਘ ਦਾ ਕਤਲ ਕਰਤਾ ਵਾ ਸਖਦੇਵ ਸਿੰਘ ਨੇ ਜੀ ਅਹੀ ਮੌਕੇ ਤੇ ਪਹੁੰਚੇ ਆਂ ਆਂਡੋ ਵਾਂਡੋ ਮਾਰੇ ਦਾ ਪਤਾ ਕੀਤਾ ਵਾ ਇਹਦੇ ਪਹਿਲਾਂ ਦੀ ਪਿੰਲਾ ਰੰਜ ਜਾਈ ਜਾਂਦੀ ਸੀ ਜੀ ਇੱਕ ਦੋ ਇੱਕ ਦੂਜੇ ਨਾਲ ਗਾਲੀ ਕਲੋਚ ਕਰਦੇ ਸੀਗੇ ਜੀ ਤੇ ਅੱਜ ਇਹ ਬਲਕੀਸ਼ ਜੀ ਇਕੱਲਾ ਘਰ ਸੀਗੇ ਜੀ ਤੇ ਉਹਦੇ ਮੌਕਾ ਵੇਖ ਕੇ ਤੇ ਇਹਨੇ ਮਾਰ ਕੇ ਰਾਤ ਮਾਰਕਟਾਈ ਕੀਤੀ ਆ ਜੀ ਤੇ ਮਾਰਕਟਾਈ ਦਾਾਂ ਦੀ ਮੌਤ ਉਹ ਹੁਣ ਕੀ ਕਾਰਵਾਈ ਕੀ ਅਮਲ ਚੱਲਿਆ ਦੀ ਉਸਾ ਤਪਤੀ ਚੱਲਣੀ ਆ ਤਪਤੀ ਇਸਦਾਨ ਜੋ ਵੀ ਅੱਗੇ ਸਾਹਮਣੇ ਆਇਆ ਜੀ ਕਿਹੜੇ ਥਾਣੇ ਤੇ ਥਾਣੇ ਇੱਕ ਬੋਦ ਦੇ ਦੀ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਕੀਤੀ ਆ ਅੱਜ ਇਹ ਤੇ ਮਕਦਮਾ ਦਰਜ ਕਰਕੇ ਜਾਣ ਲਖਾਇਨ ਭੇਜਿਆ ਗਿਆ ਪਾ ਜੀ ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਸੀਐਲਡੀ ਤੋਂ ਜਲਦੀ ਇਹਨੂੰ ਕਰਤਾਰ ਕੀਤਾ ਜਾਇਆ ਜਾ ਰਿਹਾ ਉਹ ਨਿਆਗ ਸਿੰਘ ਤੇ ਜਿਹੜੇ ਬੰਦੇ ਆ ਨਿਆਗ ਸਿੰਘ ਦੱਸਦੇ ਸੀ ਪ੍ਰਾਨੇਵੰਦ ਜੀ ਨੂੰ ਲੱਗਦੇ ਆ ਮਾਮਲੇ ਦੇ ਲੱਗਦੇ ਪੁਲਿਸ ਚਾਹਿਆ ਕੁਮਾਰ ਬਲੀਨਾਂ ਦੀ ਚੱਲਦੀ ਸੀਗੀ